ਦੱਸ ਬੋਲੋ।
ਦੱਸੋ ਕਿੱਥੇ ਕਿੱਥੇ ਚੋਰੀ ਕੀਤੀ ਤੁਸੀਂ?
ਬਾਈ ਜੀ, ਚੋਰੀ ਤੇ ਇੱਥੇ ਕੀਤੀ ਬਸ, ਬਾਕੀ ਰੋਡ ਦੇ ਨਾਲ ਨਾਲ ਕਿੱਥੇ ਖੜੀ ਹੁੰਦੀ ਲਾ ਲਈ ਦੀ।
ਕੀ ਕੀ ਲਾਉਣੇ ਹੋ ਤੁਸੀਂ?
ਬਸ ਕੇਬਲ ਹੀ ਲਾਈ, ਹੋਰ ਕੁਝ ਨਹੀਂ ਲਾਇਆ ਜੀ।
ਤੇ ਕਿੱਥੇ ਵੇਚਦੇ ਹੋ ਤੁਸੀਂ ਲਿਜਾ ਕੇ?
ਇਹ ਮੇਛੇ ਕਬਾੜੀਏ ਕੋਲੇ ਵੇਚਿਆ ਜੀ।
ਕਿਹੜੇ ਮੇਛੇ ਕਵਾੜੀਏ ਕੋਲ?
ਜੀਰਾ ਗੇਟ ਜੀ ਦੁਕਾਨ ਹੁੰਦੀ।
ਜੀਰਾ ਗੇਟ ਵੱਡੀ ਦੁਕਾਨ ਹੈ ਜੀ ਉੱਥੇ।
ਹਾਂ, ਹੋਰ ਕੀ ਕੁਛ ਵੇਚਦਾ ਉਹਨਾਂ ਕੋਲ?
ਹੋਰ ਕੁਝ ਨਹੀਂ ਜਨਾਬ।
ਹੋਰ ਕੁਝ ਨਹੀਂ ਜੀ, ਬਸ ਜਨਾਬ ਜੀ ਇਹੋ ਗੱਲ ਹੈ ਜੀ।
ਅੱਛਾ, ਉਹਨੂੰ ਉਹਨੂੰ ਪਤਾ ਵਾ ਕਿ ਚੋਰੀ ਦੀਆਂ ਕੇਬਲਾਂ?
ਹਾਂਜੀ, ਉਹਨੂੰ ਪਤਾ ਹੁੰਦਾ ਜੀ।
ਅੱਛਾ, ਕਿੰਨੇ ਵਾਰੀ ਉਹਨੂੰ, ਤੁਹਾਨੂੰ ਕਿਵੇਂ ਪਤਾ ਕਿ ਉਹ ਚੋਰੀ ਦੀਆਂ ਕੇਬਲਾਂ ਲੈਂਦਾ ਵਾ?
ਜਨਾਬ, ਉਹ ਤਾਂਬੇ ਦੇ ਭਾਅ ਲੈ ਲੈਂਦਾ ਜੀ।
ਅੱਛਾ, ਤੇ ਜਾਣੀ ਕਿ ਤੁਸੀਂ ਅੱਜ ਹੀ ਤਾਂ ਉਹਨੂੰ ਟੱਕਰੇ ਨਹੀਂ ਹੋਵੋਗੇ, ਬਹੁਤ ਦਿਨਾਂ ਦੇ ਟੱਕਰੇ ਹੋਵੋਗੇ।
ਹਾਂਜੀ। ਬਾਕੀ ਸਾਨੂੰ ਪੰਜ ਚਾਰ ਦਿਨ ਹੋ ਗਏ ਜਾਂਦੇ ਨੇ ਜੀ ਉਹਦੇ ਕੋਲੇ।
ਫੇਰ ਝੂਠ।
ਝੂਠ ਨਾ ਮਾਰੋ, ਸੱਚ।
ਹਜੇ ਵੀ ਮੈਂ ਤੈਨੂੰ ਕਹਿੰਦਾ ਬੰਦਿਆਂ ਨੂੰ ਦੱਸੀ ਚਲੋ ਤਾਂ ਬਾਜੋਗੇ, ਕੁਛ ਨਹੀਂ ਹੁੰਦਾ।
ਇੱਕ ਮਿੰਟ, ਤੇ ਕਿੰਨੇ ਦੀ ਕੇਬਲ ਲੈਂਦਾ ਉਹ? ਕੀ ਸਿਲਵਰ ਕੀ ਕਿੰਨੇ ਰੁਪਈਏ ਤੋਲ ਕੇ ਲੈਂਦਾ ਉਹ?
ਚਾਰ ਸੌ ਰੁਪਏ ਕਿਲੋ ਜੀ।
ਚਾਰ ਸੌ ਰੁਪਈਏ ਕਿਲੋ।
ਹਾਂਜੀ।
ਤੇ ਤੁਸੀਂ ਕੇਬਲਾਂ ਫਿਰ ਸਾੜਦੇ ਕਿੱਥੇ ਆ ਲਿਜਾ ਕੇ?
ਹਾਂਜੀ, ਉਵੇਂ ਜੀ।
ਉਹਨੂੰ ਉਵੇਂ ਦੇ ਦਿੱਤੀਆਂ ਜਾ ਕੇ ਜੀ।
ਅੱਛਾ, ਉਵੇਂ ਹੀ ਲੈ ਲੈਂਦਾ ਉਹ,
ਹਾਂਜੀ।
ਹਾਂਜੀ।
ਉਹ ਤੁਸੀਂ ਸਾੜਦੇ ਨਹੀਂਗੇ।
ਨਹੀਂ, ਉਵੇਂ ਮਹਿੰਗੀਆਂ ਵਿਕਦੀਆਂ ਨਾ, ਉਵੇਂ ਤਾਂਬਾ ਕੱਲਾ ਮਹਿੰਗਾ ਵੇਚਦਾ ਸੀ, ਉਵੇਂ ਚਾਰ ਸੌ ਰੁਪਏ ਕਿਲੋ
ਨਹੀਂ ਜੀ।
ਅੱਛਾ, ਤੇ ਤੂੰ ਦੱਸ ਦੂਜਾ।
ਦੇ ਦਿੰਦੇ।
ਸਰ, ਇਲਾਕੇ ਦੇ ਵਿੱਚ ਇੱਕ ਕੇਬਲ ਚੋਰ ਜਿਹੜੇ ਫੜੇ ਹੈਗੇ ਆ, ਉਹ ਕੀ ਮਾਮਲਾ ਸੀ?
ਉਹ ਉਹ ਇਹ ਮਾਮਲਾ ਕਿ ਇਹ ਤਿੰਨ ਜਾਣੇ ਇਲਾਕੇ ਦੇ ਵਿੱਚ ਕਾਫੀ ਜਿਹੜੇ ਦਸ ਪੰਦਰਾਂ ਦਿਨਾਂ ਤੋਂ ਸਰਗਰਮ ਸੀ ਅਤੇ ਰਾਤ ਸਮੇਂ ਇਹ ਤਾਰਾਂ ਕੱਟਦੇ ਸੀ ਮੋਟਰਾਂ ਦੀਆਂ ਅਤੇ ਕਬਾੜੀਆਂ ਨੂੰ ਵੇਚ ਦਿੰਦੇ ਸੀ। ਉਹਨਾਂ ਨੂੰ ਜਿਹੜਾ ਉਹਨਾਂ ਦੇ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਤੇ ਪੁਲਿਸ ਰਿਮਾਂਡ ਤੇ ਲਿਆ ਕੇ ਜਿਹੜੀ ਹੈ ਹੋਰ ਵੀ ਜਿਹੜੀਆਂ ਤਾਰਾਂ ਦੀ ਰਿਕਵਰੀ ਕੀਤੀ ਜਾਊਗੀ।
ਉਹ ਸਰ, ਜੇ ਤਾਰਾਂ ਅਹ, ਚੋਰੀ ਕਰਦੇ ਸੀ, ਉਹ ਕਿਹਨੂੰ ਵੇ- ਵੇਚਦੇ ਸੀ ਜੀ?
ਉਹਨਾਂ ਨੇ ਵੱਖ-ਵੱਖ ਕਬਾੜੀਆਂ ਦਾ ਨਾਂ ਲਿਆ, ਜਿਹਨਾਂ ਨੂੰ ਇੱਕ ਕਬਾੜੀ ਨੂੰ ਤਾਂ ਬਾਈ ਨੇਮ ਅਸੀਂ ਮੁਕੱਦਮੇ ਮੁਕੱਦਮੇ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਔਰ ਦੋ ਹੋਰ ਵੀ ਜਿਹੜੀ ਜਾਂਚ ਕਰਕੇ ਜਿਹੜੀ ਹੈ ਹੋਰ ਵੀ ਜਿਹੜੇ ਕਬਾੜੀਏ ਹੋਣਗੇ, ਉਹਨਾਂ ਨੂੰ ਇਸ ਮੁਕੱਦਮੇ 'ਚ ਸ਼ਾਮਲ ਕਰਕੇ ਗ੍ਰਿਫਤਾਰ ਕੀਤਾ ਜਾਊਗਾ।